ਮਿਸ਼ਰ ਪੁਲਿਸ ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਗਈ ਹੈ ਕ੍ਰਾਈਮ ਦੇਗੇਂਸ ਉਸੇ ਤਹਿਤ ਸਾਡੇ ਇੱਕ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀ ਬੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਮਿਤੀ 28 ਤਰੀਕ ਨੂੰ ਔਰ ਇੱਕ ਲੇਡੀ ਜਿਹੜੇ ਹਰਪ੍ਰੀਤ ਕੌਰ ਨੇ ਉਹ ਇਕੱਲੇ ਰਹਿੰਦੇ ਸੀਗੇ ਔਰ ਉਹਨਾਂ ਦਾ ਡੈੱਡ ਬੋਡੀ ਮਿਲੀ ਸੀ ਆਪਣੇ ਹੀ ਘਰ ਦੇ ਵਿੱਚ ਚਾਕੂ ਦੇ ਕਾਫੀ ਸਾਰੇ ਵਾਰ ਸੀਗੇ ਉਹਨਾਂ ਦੇ ਉੱਤੇ ਗਰਦਨ ਦੇ ਉੱਤੇ ਇਮੀਡੀਏਟਲੀ ਸਾਰੇ ਪੁਲਿਸ ਆਫਸਰਸ ਮੌਕੇ ਤੇ ਅਸੀਂ ਪਹੁੰਚੇ ਤੇ ਜਾ ਕੇ ਸਾਰੇ ਜਿਹੜੇ ਪ੍ਰੋਫੈਸ਼ਨਲ ਤੌਰ ਤੇ ਉਹਨੂੰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਔਰ ਵਿਦਨ 24 ਘੰਟੇ ਤੋਂ ਪਹਿਲਾ ਪਹਿਲਾ ਹੀ ਅਸੀਂ ਜਿਹੜਾ ਮੇਨ ਮਲਜ਼ਮ ਹੈ ਇੱਕੋ ਮਲਜ਼ਮ ਉਹਦੇ ਚ ਫਿਕਰ ਹੋਇਆ ਉਹ ਜੁਵਿਨਾਈ ਲਾਉ ਤਾਂ ਨਾਮ ਨਹੀਂ ਤੁਹਾਡਾ ਸ਼ੇਅਰ ਕਰ ਸਕਦੇ ਤੇ ਇਹ ਉਹ ਮਲਜ਼ਮ ਨੂੰ ਅਸੀਂ ਗ੍ਰਿਫਤਾਰ ਕਰਕੇ ਜਿਹੜਾ ਇਹ ਵੈਪਨ ਆਫ ਅਫੈਂਸ ਹੈ ਜਿਹੜੀ ਛੁਰੀ ਹੈ ਉਹ ਵੀ ਬਰਾਮਦ ਕੀਤੀ ਗਈ ਹੈ ਔਰ ਇਸ ਦੇ ਵਿੱਚ ਜਿਹੜੀ ਬੈਕਗ੍ਰਾਉਂਡ ਏ ਹੈ ਕਿ ਹਰਪ੍ਰੀਤ ਕੌਰ ਇਲੀਅਸ ਰੋਜ਼ੀ ਇਹਨਾਂ ਦੀ ਉਮਰ ਤਕਰੀਬਨ 42 ਸਾਲ ਦੀ ਹੋਏਗੀ ਇਹਨਾਂ ਦੇ ਚਾਚਾ ਚਾਚੀ ਜੀ ਨੇ ਇਹਨਾਂ ਨੂੰ ਅਡਾਪਟ ਕੀਤਾ ਸੀ ਜੋ ਕਿ ਪੋਸਟ ਆਫਿਸ ਦੇ ਵਿੱਚ ਕੰਮ ਕਰਦੇ ਸੀ ਪਹਿਲਾਂ ਉਹ ਦੋਨਾਂ ਦੀ ਡੈਥ ਤੋਂ ਬਾਅਦ ਇਹ ਉਹਨਾਂ ਦੀ ਪੈਨਸ਼ਨ ਦੇ ਉੱਤੇ ਗੁਜ਼ਾਰਾ ਕਰਦੇ ਸੀਗੇ ਔਰ ਉੱਥੇ ਗਰੀਬਾਂ ਨੂੰ ਲੋੜਵੰਦਾਂ ਦੀ ਮਦਦ ਵੀ ਕਰਦੇ ਸੀਗੇ ਔਰ ਜਿਹੜੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਲੜਕਾ ਹੈ ਜੂਵਿਨਾਈਨ ਇਹ ਟਿਊਸ਼ਨ ਵੀ ਪੜ੍ਹਦੇ ਰਿਹਾ ਮੇਰੇ ਤਕਾਲ ਜਿਹੜੇ ਹਰਪ੍ਰੀਤ ਕੌਰ ਜੀ ਤੋਂ ਔਰ ਇੱਕ ਘਰ ਦਾ ਭੇਤੀ ਸੀ ਉਸ ਦਿਨ ਇਹਨੇ ਦੇਖਿਆ ਕਿ ਮੈਂ ਘਰ ਉਹਨਿਉਂ ਪੱਤੇ ਨੂੰ ਕਾਫੀ ਉਹਦੇ ਬਾਰੇ ਨੌਲੇਜ ਸੀ ਕਿ ਪੈਸੇ ਵਗੈਰਾ ਕਿੱਥੇ ਰੱਖਦੇ ਨੇ ਇਹ ਪੈਸੇ ਚੋਰੀ ਕਰਨ ਦੀ ਨੀਤ ਨਾਲ ਉੱਥੇ ਐਂਟਰ ਹੋਇਆ ਤੇ ਜਦੋਂ ਉਹਨਾਂ ਨੇ ਦੇਖ ਲਿਆ ਹਰਪ੍ਰੀਤ ਕੌਰ ਨੇ ਉਹਨਾਂ ਨੇ ਤੇ ਇਹਨੂੰ ਲੱਗਿਆ ਕਿ ਮੈਨੂੰ ਤਾਂ ਇਹਨਾਂ ਨੇ ਪਛਾਣ ਲਿਆ ਤੇ ਇਹਨੇ ਉਸ ਆਪਣੇ ਆਪ ਨੂੰ ਬਚਾਉਣ ਵਾਸਤੇ ਆਈਡੈਂਟੀ ਨੂੰ ਛਾਉਣ ਵਾਸਤੇ ਕਿ ਮੈਂ ਸਬੂਤ ਹੀ ਮੁਕਾਦਮਾ ਜਿਹੜਾ ਮੈਨੂੰ ਪਛਾਨਣ ਵਾਲੀ ਹੈਗੇ ਆ ਘਰ ਦੇ ਜਿਹੜੇ ਮਾਲਕ ਨੇ ਇਹਨੇ ਉਹਨਾਂ ਉਥੋਂ ਰਸੋਈ ਦੇ ਵਿੱਚੋਂ ਵੱਡੀ ਛੁਰੀ ਲੈ ਕੇ ਤੇ ਉਹਨਾਂ ਦੇ ਉੱਤੇ ਬਹੁਤ ਸਾਰੇ ਵਾਰ ਕੀਤੇ ਕਿਉਂਕਿ ਉਹਨਾਂ ਵਾਸਤੇ ਫ੍ਰੀਟਲ ਪ੍ਰੂਫ ਹੋਏ ਤੇ ਉਹਨਾਂ ਦੀ ਡੈਥ ਹੋ ਗਈ। ਤੋਂ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਏਡੀਸੀਪੀ ਨਵਜੋਤ ਸਾਡੇ ਔਰ ਏਡੀ ਏਸੀਪੀ ਗੁਰਿੰਦਰਪੀਰ ਤੇ ਐਸਐਚਓ ਸੁਖਵੀਰ ਸਿੰਘ ਬੀ ਡਿਵੀਜ਼ਨ ਤੇ ਉਹਦੀ ਟੀਮ ਨੂੰ ਦੇਲੀਪਾ ਵਰਕ ਬਾਅਦ ਵੀ ਦਿਨਾਂ ਕੇ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੇ ਇਹ ਸੈਂਸੇਸ਼ਨਲ ਕ੍ਰਾਈਮ ਜਿਹੜਾ ਉਹ ਟ੍ਰੇਸ ਕੀਤਾ ਔਰ ਸਾਰੀ ਟੀਮ ਜਿਹੜੀ ਚਾਹੇ ਟੈਕਨੀਕਲ ਟੀਮ ਸੀ ਚਾਹੇ ਪੁਲਿਸ ਸਟੇਸ਼ਨ ਦੀ ਦੂਸਰੀ ਟੀਮ ਸੀ ਸਭ ਨੂੰ ਅਸੀਂ ਕਮੈਂਡੇਸ਼ਨ ਸਰਟੀਫਿਕੇਟ ਦੇ ਰਹੇ ਆਇਹ ਚ ਇੱਕ ਗੱਲ ਵਰਣਨਯੋਗ ਹੋਰ ਵੀ ਹੈ ਕਿ ਜਿਹੜਾ ਇਹ ਮੁਲਜ਼ਮ ਹੈ ਚਾਹੇ ਜੋ ਵੀ ਨਾਮ ਹੈ ਲੈ ਪਰ ਉਹ ਕਾਫੀ ਹਾਰਡਹੈਂਡ ਕ੍ਰਿਮੀਨਲ ਹੈਗਾ ਇਹਦੇ ਖਿਲਾਫ ਪਹਿਲਾਂ ਵੀ ਇੱਕ ਦੁਕਾਨ ਦੇ ਵਿੱਚੋਂ 6 ਲੱਖ ਰੁਪਇਆ ਚੋਰੀ ਕੀਤਾ ਸੀ ਉਹ ਪੁਰਾਣਾ ਕੇਸ ਸੀ ਬੀ ਡਿਵੀਜ਼ਨ ਦਾ ਅਨਡਰਸਟ ਚੱਲ ਰਿਹਾ ਸੀ ਉਹ ਵੀ ਟ੍ਰੇਸ ਹੋਇਆ ਇਹਦੀ ਅਰੇਸਟ ਨਾਲ ਉੱਥੇ ਵੀ ਇਹਨੇ ਬੜਾ ਛਾਤਰਕ ਮੇਈ ਤਰੀਕੇ ਨਾਲ ਇਹ ਸਾਰੀ ਚੋਰੀ ਨੂੰ ਅੰਜਾਮ ਦਿੱਤਾ ਸੀ ਇਸ ਤੋਂ ਇਲਾਵਾ ਥਾਣਾ ਬੀ ਡਿਵੀਜ਼ਨ ਦੇ ਵਿੱਚ ਇੱਕ ਪੌਕਸੋ ਐਕਟ ਦਾ ਕੇਸ ਵੀ ਅਤੇ ਰੇਪ ਦੇ ਅਟੈਂਪਟ ਦਾ ਦਰਜਾ ਹੈ ਜਿਹਦੇ ਚ ਇੱਕ 8 ਸਾਲ ਦੀ ਲੜਕੀ ਤੇ ਇਹਨੇ ਰੇਪ ਦਾ ਅਟੈਂਪਟ ਕੀਤਾ ਸੀ ਔਰ ਉਹਦੇ ਚ ਬਿਕੋਜ਼ ਬਦਈਆਂ ਨੇ ਪਰਸੂ ਨਹੀਂ ਕੀਤਾ ਤੇ ਅਦਾਲਤ ਚੋਂ ਬਰੀ ਹੋ ਗਿਆ ਸੀਗਾ ਸੋ ਇਹਦੇ ਨਾਲ ਇਹ ਦੋ ਕੇਸ ਵੀ ਟਰੇਸ ਹੋਏ ਔਰ ਵੈਸੇ ਵੀ ਜਿਹੜਾ ਇਹ ਇਹੋ ਜਿਹਾ ਕ੍ਰਿਮਨਲ ਹੈ ਉਹ ਸੋਸਾਇਟੀ ਵਾਸਤੇ ਖਤਰਾ ਹੈ ਉਹ ਫੜੇ ਜਾਣ ਨਾਲ ਉਸ ਏਰੀਏ ਦੇ ਵਿੱਚ ਕਾਫੀ ਰਾਹਤ ਮਿਲੇਗੀ ਕ੍ਰਾਈਮ